ਅੱਜ ਸਤਿਕਾਰਯੋਗ ਭਗਤ ਰਵਿਦਾਸ ਮਹਾਰਾਜ ਦਾ ਗੁਰਪੁਰਬ ਹੈਗਾ, ਨਾਲ ਹੀ ਸਾਡੇ ਸਤਿਕਾਰਯੋਗ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਜਨਮ ਦਿਹਾੜਾ ਉਸੇ ਦਿਨ ਆਇਆ ਹੋਇਆ ਹੈਗਾ। ਭਗਤ ਰਵਿਦਾਸ ਮਹਾਰਾਜ ਨੇ ਸਾਨੂੰ ਬੇਗਮਪੁਰਾ ਪ੍ਰਾਪਤ ਕਰਨ ਦਾ ਇੱਕ ਬਹੁਤ ਵੱਡਾ ਹੋਕਾ ਦਿੱਤਾ ਸੀਗਾ, ਬਾਣੀ 'ਚ ਦਰਜ ਕੀਤਾ ਔਰ ਉਹ ਬੇਗਮਪੁਰਾ ਬਣਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਸਾਨੂੰ ਵਚਨ ਕੀਤੇ, ਮਾਨਸ ਕੀ ਜਾਤ ਸਭੇ ਏਕ ਪਛਾਨਬੋ, ਉਹਦੇ ਉੱਤੇ ਉਹਨਾਂ ਨੇ ਆਪਣਾ ਸਰਬੰਸਦਾਨ ਵੀ ਕੀਤਾ। ਜਦ ਉਹਨਾਂ ਨੇ ਜਿਹੜੇ ਪਹਾੜੀ ਰਾਜੇ ਸੀਗੇ ਉਹਨਾਂ ਨੂੰ ਪੰਗਤ 'ਚ ਵੱਖਰਾ ਹੋ ਕੇ ਬੈਠਣ ਦਾ ਨਹੀਂ ਹੁਕਮ ਦਿੱਤਾ, ਲੇਕਿਨ ਉਹਨਾਂ ਨੇ ਉਹਨਾਂ ਦਾ ਹਮਲਾ ਸਵੀਕਾਰ ਕੀਤਾ ਤੇ ਇੱਥੇ ਸ਼ਹਾਦਤਾਂ ਆਪਣੇ ਸਰਬੰਸਦਾਨ ਦੀਆਂ ਵੀ ਹੋਈਆਂ ਹੈਗੀਆਂ। ਇਹੀ ਰਾਹ ਦੇ ਉੱਤੇ ਖਾਲਸਾ ਪੰਥ ਬਣਿਆ, ਜਿਸ ਦਾ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਸਾਡੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਉਹ ਸੋਚ ਤੇ ਪਹਿਰਾ ਦਿੱਤਾ ਜਿਹੜੀ ਸਾਨੂੰ ਰਾਹ ਤੇ ਬੇਗਮਪੁਰਾ ਦੇ ਰਾਹ ਤੇ ਉਹ ਤੋਰਦੀ ਹੈ। ਸੋ ਅੱਜ ਇਹ ਦੋ ਯੋਧਿਆਂ ਦਾ ਜਨਮ ਦਿਹਾੜਾ ਹੈ ਤੇ ਅਸੀਂ ਉਰੇ ਸਾਡੇ ਬਹੁਤ ਵੱਡੇ ਭਾਗ ਹੈ ਜਿਹੜੇ ਅਸੀਂ ਇਹਨਾਂ ਦੋਨਾਂ ਸਿੱਖ ਕੌਮ ਦੇ ਪ੍ਰਤੀ, ਇੱਕ ਪਾਸੇ ਸਾਡੇ ਬਾਣੀ ਦੇ ਧਾਰਨੀ ਔਰ ਦੂਜੇ ਪਾਸੇ ਸਾਡੇ ਇੱਕ ਬਹੁਤ ਸਿੱਖ ਦਰਦੀ ਸਿੰਘ ਸਾਹਿਬ ਸਾਨੂੰ ਉਰੇ ਜਨਮ ਦਿਹਾੜੇ ਤੇ ਅਸੀਂ ਯਾਦ ਕਰ ਰਹੇ ਹਾਂ। ਅੱਜ ਜਿਹੜੇ ਮਤੇ ਪਾਸ ਕੀਤੇ ਆ ਉਹਦੇ ਵਿੱਚ ਜਿਹੜੇ ਬਾਹਰ ਜਾ ਰਹੇ ਆ ਸਿੱਖ, ਉਹਨਾਂ ਨੂੰ ਆਪਣਾ ਸਾਬਤ ਸਰੂਪ ਰਹਿਣ ਦਾ ਬੇਨਤੀ ਕੀਤੀ ਗਈ ਹੈ ਔਰ ਜਿਹੜੇ ਸਾਡੇ ਉਰੇ ਲੁੱਟਾਂ ਖੋਹਾਂ ਸਰਕਾਰਾਂ ਕਰ ਰਹੀਆਂ, ਜਿਹਦੇ ਵਿੱਚ ਸਾਡੇ ਪਾਣੀ, ਸਾਡੇ ਜਿਹੜੇ ਹੱਕ ਹੈਗੇ ਆ, ਜਿਹੜਾ ਸਾਡਾ ਕਤਲੇਆਮ ਹੋ ਰਿਹਾ ਹੈਗਾ, ਜਿਨ੍ਹਾਂ ਦੇ ਹੁਣ ਵੀ ਪੁਲਿਸ ਅਫਸਰ ਦਰਜ ਕੀਤੇ ਜਾ ਰਹੇ ਆ। ਇਸ ਤੋਂ ਇਲਾਵਾ ਜਿਹੜੇ ਸਾਡੇ ਪੰਜਾਬ ਦੇ ਹੋਰ ਬਾਰਡਰ ਦੇ ਇਸ਼ੂ ਹੈਗੇ ਆ, ਜਿੱਥੇ ਲੜਾਈ ਦਾ ਮਾਹੌਲ ਹੈ, ਜਿੱਥੇ ਪਰਮਾਣੂ ਸ਼ਸਤਰ ਦਾ ਮਾਹੌਲ ਹੈ ਚੱਲਣ ਦਾ, ਉੱਥੇ ਅਸੀਂ ਖੁੱਲ੍ਹਾ ਵਪਾਰ, ਆਵਾਜਾਈ ਉੱਥੇ ਮੰਗ ਰਹੇ ਹਾਂ।
ਆਪਣਾ ਮੈਂਬਰਸ਼ਿਪ ਅਭਿਆਨ ਚੱਲ ਰਿਹਾ, ਉਹ ਕਿਵੇਂ?
ਜਿਹੜੀ ਮੈਂਬਰਸ਼ਿਪ ਡਰਾਈਵ ਚੱਲ ਰਹੀ ਹੈ ਉਹ ਬਹੁਤ ਤਗੜੀ ਚੱਲ ਰਹੀ ਹੈ, ਬਹੁਤ ਵੱਡਾ ਉਹਦਾ ਸਾਨੂੰ ਹੁੰਗਾਰਾ ਮਿਲ ਰਿਹਾ ਹੈ ਔਰ ਲੋਕੀ ਬਹੁਤ ਉਹਦੇ ਵਿੱਚ ਸ਼ਮੂਲੀਅਤ ਕਰ ਰਹੇ ਹੈ।
ਮਾਨ ਸਾਹਿਬ, ਜਿਹੜਾ ਇੰਟਰਨੈਸ਼ਨਲ ਕਾਨੂੰਨ ਹੈ ਅਸਾਈਲਮ, ਉਹਦੇ ਰਾਹੀਂ ਜਿਹੜੀ ਚਿੱਠੀ ਦਿੱਤੀ ਜਾ ਰਹੀ ਹੈ, ਕੁਝ ਲੋਕਾਂ ਵੱਲੋਂ ਅਫਵਾਹਾਂ ਫੈਲਾਈ ਜਾ ਰਹੀ ਹੈ ਕਿ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪੈਸੇ ਲੈ ਕੇ ਦਿੱਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਅਸਾਈਲਮ ਦੀ ਚਿੱਠੀ ਦਿੰਦਾ ਹੈ, ਉਹ ਜੋ ਸਾਡੇ ਕੌਮ ਨਾਲ ਬੀਤੀ ਹੈ ਉਹਦਾ ਇਤਿਹਾਸ ਜੋ ਕਿ ਕੰਮ ਸੀਗਾ ਐਸਜੀਪੀਸੀ ਨੂੰ ਉਹ ਚਿੱਟੇ ਕਾਗਜ਼ ਲਿਖ ਕੇ ਬਾਹਰਲੇ ਦੇਸ਼ਾਂ ਨੂੰ ਸੁਣਾਉਣਾ, ਜਿਹੜਾ ਉਰੇ ਹੋਰ ਐਮਨੈਸਟੀ ਇੰਟਰਨੈਸ਼ਨਲ ਤੇ ਹੋਰ ਇਸ ਦੇਸ਼ ਨੇ ਉਰੇ ਕੱਢ ਕੇ ਬਾਹਰ ਸੁੱਟਤੇ ਆ, ਉਹਨਾਂ ਦੇ ਰਿਪੋਰਟਾਂ ਅਧੀਨ ਇਹ ਹੋਣਾ ਚਾਹੀਦਾ ਸੀ, ਪਰ ਭਾਰਤ ਨੇ ਸਾਰਾ ਕੁਝ ਬੰਦ ਕਰਕੇ ਹੁਣ ਜਿਵੇਂ ਤੁਸੀਂ ਦੇਖ ਰਹੇ ਹੋ, ਬਾਹਰਲੇ ਦੇਸ਼ਾਂ 'ਚ ਵੀ ਸਿੱਖਾਂ ਦਾ ਕਤਲੇਆਮ ਕਰਨਾ ਸ਼ੁਰੂ ਕੀਤਾ ਹੈਗਾ, ਜਿਹਦੇ ਵਿੱਚ ਸਾਡੇ ਖੰਡਾ ਸਾਹਿਬ ਦੇ ਮਾਤਾ ਜੀ ਉਰੇ ਆਏ ਹੈਗੇ ਆ, ਭਾਈ ਹਰਦੀਪ ਸਿੰਘ ਨਿੱਜਰ ਨੂੰ ਕਿਤੇ ਕਤਲ ਕੀਤਾ ਗਿਆ ਔਰ ਗੁਰਪਤਵੰਤ ਸਿੰਘ ਪੰਨੂ ਨੂੰ ਟਾਰਗੇਟ ਕੀਤਾ ਗਿਆ।
ਬੀਬੀ ਹਰਪ੍ਰੀਤ ਸਿੰਘ ਨੂੰ ਲਾਹੇਵੰਦ ਕੀਤਾ ਹੈ ਕੀ
ਜਿਹੜੀ ਐਸਜੀਪੀਸੀ ਹੈ, ਉਹਦਾ 5 ਸਾਲ ਬਾਅਦ ਚੋਣ ਹੋਣਾ ਚਾਹੀਦਾ ਹੈ। ਉਹ ਚੋਣ ਨਾ ਹੋਣ ਕਰਕੇ 2011 ਤੋਂ ਬਾਅਦ 16 'ਚ ਹੋਣਾ ਚਾਹੀਦਾ ਸੀ, ਉਦੋਂ ਨਹੀਂ ਕੀਤਾ, 21 'ਚ ਹੋਣਾ ਚਾਹੀਦਾ ਸੀ, ਉਦੋਂ ਨਹੀਂ ਕੀਤਾ, ਤੇ ਹੁਣ ਇਹਨਾਂ ਦੀ ਤੀਜੀ ਝੂਠੀ ਟਰਮ ਚੱਲ ਰਹੀ ਹੈ। ਭਾਰਤ ਨੇ ਸਾਡੀ ਜਮਹੂਰੀਅਤ ਬਿਲਕੁਲ ਤਹਿਸ-ਨਹਿਸ ਕਰਕੇ ਸਾਡੇ ਉੱਤੇ ਇਹੋ ਜਿਹੇ ਮਾੜੇ ਅਨਸਰ ਠੋਕਤੇ ਹੈਗੇ ਆ, ਜਿਨ੍ਹਾਂ ਨੇ 328 ਸਰੂਪ ਗਾਇਬ ਕਰਤੇ। ਜਿਹੜਾ ਬਰਗਾੜੀ 'ਚ ਸਾਡਾ ਗੁਰੂ ਸਾਹਿਬ ਦਾ ਹਾਲਾਤ ਹੋਇਆ, ਉਹਦੇ ਵਿੱਚ ਸੁਮੇਧ ਸੈਣੀ ਵਰਗੇ ਕਰਨ ਵਾਲਿਆਂ ਨੂੰ ਆਪਣੇ ਡੀਜੀਪੀ ਬਣਾਇਆ ਹੈਗਾ। ਔਰ ਸਾਡੇ ਜਿਹੜੇ ਉੱਥੇ ਚੈਨਲ ਬਣਨੇ ਚਾਹੀਦੇ ਸੀ ਐਸਜੀਪੀਸੀ ਦੇ, ਉਹਦੇ ਉੱਤੇ ਪੀਟੀਸੀ ਆਦਿ ਇਹਨਾਂ ਨੇ ਆਪਣੇ ਘਰ ਦੇ ਚੈਨਲ ਚਲਾਏ ਹੋਏ ਆ। ਸ਼ਰੇਆਮ ਲੁੱਟ ਤੇ ਖੋਹ ਉੱਥੇ ਚੱਲ ਰਹੀ ਹੈਗੀ ਹੈ। ਔਰ ਇਹ ਜਿਹੜੇ ਇਹ ਲਾਉਂਦੇ ਆ, ਇਹ ਕਿਸੇ ਨਿਯਮ ਨਾਲ ਨਹੀਂ ਹੈ, ਇਹ ਇੱਕ ਖੁਦਗਰਜੀ ਦਾ ਉੱਥੇ ਸਬੂਤ ਹੈ।
ਠੀਕ ਹੈ, ਠੀਕ ਹੈ ਜੀ।